ਤੇ ਜਦੋਂ ਮੈਂ ਇਹਨੂੰ ਬਾਰ-ਬਾਰ ਪੁੱਛਿਆ ਸੀ ਕਿ ਮੈਂ ਉਮਰਪੁਰੇ ਵਾਲੀ ਬੱਸ ਆ, ਇਹਦੇ ਉੱਪਰ ਉਮਰਪੁਰੇ ਉਤਰਨਾ ਆ, ਮੈਂ ਚੜ੍ਹ ਜਾਂ? ਇਹਨੇ ਮੈਨੂੰ ਆਪ ਹੀ ਕਿਹਾ ਕਿ ਹਾਂ, ਤੁਸੀਂ ਚੜ੍ਹ ਜਾਓ, ਕੋਈ ਨਹੀਂ, ਮੈਂ ਉਤਾਰ ਦੂੰਗਾ। ਅਤੇ ਬਾਅਦ ਵਿੱਚ ਜਦੋਂ ਮੈਂ ਇਹਨੂੰ ਫੁਹਾਰਾ ਚੌਂਕ ਲਾਗੇ ਆਏ ਅਤੇ ਸਾਰਿਆਂ ਦੇ ਆਧਾਰ ਕਾਰਡ ਲੈ ਕੇ ਟਿਕਟ ਕੱਟ ਰਿਹਾ ਸੀ ਅਤੇ ਇਹਨੂੰ ਮੈਂ ਵੀ ਆਧਾਰ ਕਾਰਡ ਦਿੱਤਾ। ਇਹਨੇ ਮੈਨੂੰ ਨਾਲ ਹੀ ਕਹਿ ਤਾ, ਕਹਿੰਦਾ ਤੂੰ ਹੁਣ ਟਾਈਮ ਖਰਾਬ ਕਰਨ ਵਾਸਤੇ ਚੜ੍ਹ ਗਈ ਹੈ, ਚੱਲ ਉਤਰ ਇੱਥੇ ਹੀ, ਮੈਂ ਨਹੀਂ ਖੜ੍ਹਨਾ ਹੈਗਾ ਇੱਥੇ, ਕੋਈ ਸਟੋਪ ਨਹੀਂ ਹੈਗਾ ਉਮਰਪੁਰਾ। ਅਤੇ ਇਹਨੇ ਮੈਨੂੰ ਉਸੇ ਵੇਲੇ ਉਤਰਨ ਦੇ, ਮੈਂ ਕਿਹਾ ਕਿ ਮੇਰੇ ਕੋਲ ਤੁਸੀਂ ਟਿਕਟ ਲੈ ਲਓ, ਲੇਕਿਨ ਮੈਂ ਹੁਣ ਵਾਪਸ ਕਿੱਥੇ ਜਾਊਂਗੀ ਬੱਸ ਸਟੈਂਡ ਫੇਰ? ਅਤੇ ਆਂਦਾ ਮੈਨੂੰ ਨਹੀਂ ਪਤਾ, ਚੱਲ ਉਤਰ। ਅਤੇ ਇਹਨੇ ਬੱਸ ਰੋਕੀ ਵੀ ਨਹੀਂ, ਚਲਦੀ ਚਲਦੀ ਬੱਸ ਤੋਂ ਹੀ ਮੈਨੂੰ ਥੱਲੇ ਸੁੱਟਤਾ, ਧੱਕਾ ਦੇ ਦਿੱਤਾ। ਉੱਧਰੋਂ ਮੇਰੇ ਪਿੱਛੇ ਹਸਬੈਂਡ ਹੀ ਆ ਰਹੇ ਸੀ ਬੱਸ ਸਟੈਂਡ ਤੋਂ ਹੀ, ਉਹ ਵੀ ਤੁਰ ਕੇ ਆ ਰਹੇ ਸੀ ਅਤੇ ਉਹਨਾਂ ਨੇ ਮੁੜ ਕੇ ਇਹਨੂੰ ਪੁੱਛਿਆ ਵੀ ਕੀ ਗੱਲ, ਸੁੱਟਣ ਕਿਉਂ ਡਿਆ ਵਾ, ਇੱਦਾਂ ਕਿਉਂ ਬੋਲਣ ਡਿਆ? ਅਤੇ ਉਹ ਅੱਗੋਂ ਇਹਨਾਂ ਦੇ ਵੀ ਹੱਥੀਂ ਪੈ ਗਿਆ। ਪਹਿਲਾਂ ਉਂਗਲ 'ਤੇ ਦੰਦੀ ਵੱਢ ਦਿੱਤੀ ਇਹਨਾਂ ਦੇ ਅਤੇ ਮੁੜ ਕੇ ਇਹਨਾਂ ਦੀ ਪੱਗ ਲਾਹ ਤੀ। ਅਤੇ ਫਿਰ ਉੱਥੇ ਕੁਝ ਨਿਹੰਗ ਬੈਠੇ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਪੱਗ ਕਿਉਂ ਥੱਲੇ ਸੁੱਟੀ ਆ? ਅਤੇ ਉਹਨਾਂ ਨੇ ਫਿਰ ਇਹਨੂੰ, ਜਿਹੜਾ ਕੰਡਕਟਰ ਸੀ, ਉਹਨੂੰ ਕੁੱਟਣ ਪਏ ਉਹ ਸਾਰੇ। ਸਾਨੂੰ ਨਹੀਂ ਪਤਾ ਉਹ ਕੌਣ ਸੀ ਕੌਣ ਨਹੀਂ।
ਇਹਦੇ ਬਾਂਹ 'ਤੇ ਵੇਖੋ ਕਿੰਨੀ ਸੱਟ ਲੱਗੀ, ਮੱਥਾ ਵੱਜਾ ਉਹਦੇ ਨਾਲ ਬਾਰੀ ਨਾਲ, ਕੱਪੜੇ ਵੀ ਪਾੜ ਗਏ ਨਾ, ਧੱਕੇ ਇੰਨੇ ਮਾਰੇ ਆ। ਫਿਰ ਇਹਨੂੰ ਕਹਿੰਦੇ ਕਿ ਬਦਸਲੂਕੀ ਇੰਨੀ ਕੀਤੀ ਇਹਦੇ ਨਾਲ ਕਿ ਹਿਸਾਬ ਕੋਈ ਨਹੀਂ ਆ। ਤੁਸੀਂ ਦੇਖ ਸਕਦੇ ਜੇ ਵੀਡੀਓ ਦੇ ਵਿੱਚ ਕਿੱਦਾਂ ਰਗੜਾਂ ਲੱਗੀਆਂ ਇਹਦੇ। ਅਤੇ ਜਦੋਂ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਕੀ ਗੱਲ ਹੈ, ਤੁਸੀਂ ਧੱਕੇ ਕਿਉਂ ਮਾਰ ਰਹੇ ਜੇ? ਅਤੇ ਮਗਰੋਂ ਡਰਾਈਵਰ ਨੇ ਆਣ ਕੇ ਮੇਰੀ ਪੱਗ ਵੀ ਲਾਹ ਤੀ, ਮੈਨੂੰ ਵੀ ਕੁੱਟਣ ਲੱਗ ਪਏ, ਮੇਰੇ ਆਹ ਬੈਗ ਮਾਰਿਆ, ਇੱਥੇ ਵੀ ਮਾਰਿਆ, ਉਂਗਲ ਦੰਦੀਆਂ ਵੱਢ ਵੱਢ ਖਾ ਗਿਆ ਮੇਰੀ ਸਾਰੀ। ਨਿਹੰਗ ਜਥੇਬੰਦੀਆਂ ਹੁਣ ਮੈਨੂੰ ਪਤਾ ਨਹੀਂ, ਉੱਥੇ ਭੀੜ ਜ਼ਿਆਦਾ ਸੀ, ਉੱਥੇ ਲੋਕ ਇਕੱਠੇ ਹੋ ਗਏ। ਜਦੋਂ ਮੇਰੀ ਪੱਗ ਲਾਹੀ, ਫਿਰ ਉਹਨਾਂ ਨੇ ਉਹਨਾਂ ਨੂੰ ਫੜ ਲਿਆ ਉੱਥੇ ਸਾਰਿਆਂ ਨੂੰ।
ਨਹੀਂ ਸਰ, ਉਹ ਆਧਾਰ ਕਾਰਡ ਚੱਲਣ ਨਾ ਚੱਲਣ ਵਾਲੀ ਕੋਈ ਗੱਲ ਨਹੀਂ ਹੋਈ ਜੀ। ਉਹ ਬਾਹਰੋਂ ਸਵਾਰੀ ਬੈਠੀ ਆ ਚੁੰਗੀ ਤੇ, ਉਹਨਾਂ ਨੇ ਉਤਰਨਾ ਵਾ, ਜੋ ਕਿ ਚੁੰਗੀ ਸਾਡਾ ਜਿਹੜਾ ਸਟਾਪ ਨਹੀਂ ਬਣਦਾ। ਪਹਿਲਾ ਸਟਾਪ ਜਿਹੜਾ ਸਾਡਾ ਬਣਦਾ ਮਹਿਤਾ ਚੌਂਕ ਬਣਦਾ ਜੀ।
ਤੇ ਜਿਹੜਾ ਸਾਰਾ ਜਿਹਾ ਹੰਗਾਮਾ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਫਿਰ?
ਇਹ ਉਹਨਾਂ ਨੇ ਪਤਾ ਨਹੀਂ ਰੰਜਿਸ਼ ਆ ਕਿੱਦਾਂ ਵਾ ਕੀ ਆ, ਉਹਨਾਂ ਨੇ ਸੱਦੇ ਆ ਬੰਦੇ। ਇੱਕ ਮਿੰਟ ਦੇ ਵਿੱਚ ਇੱਕ ਮਿੰਟ ਲੱਗਦਾ ਜੀ ਇੱਥੋਂ ਫੁਹਾਰਾ ਚੌਂਕ ਜਾਂਦੇ ਆ। ਫੁਹਾਰਾ ਚੌਂਕ ਦੇ ਵਿੱਚ ਸੱਤ ਅੱਠ ਬੰਦੇ ਉਹਨਾਂ ਨੇ ਸੱਦੇ ਆ, ਸੱਦ ਕੇ ਤੇ ਉਹਨਾਂ ਮੇਰੀ ਪੱਗ ਲਾਹੀ ਆ, ਮੇਰੇ ਹੱਥੀਂ ਪਏ ਆ, ਡਰਾਈਵਰ ਦੇ ਹੱਥੀਂ ਪਏ ਆ। ਡਰਾਈਵਰ ਦੀ ਵੀ ਉਹਨਾਂ ਕਮੀਜ਼ ਪਾੜੀ ਆ, ਮੇਰੇ ਵੀ ਉਹਨਾਂ ਸੱਟਾਂ ਲਾਈਆਂ ਨੇ।
ਤੇ ਸਾਰੇ ਬੱਸ ਆਈ ਕਿੱਥੋਂ ਤੇ ਕਿੱਥੇ ਚੱਲਣੀ ਸੀ?
ਇਹ ਬਟਾਲਾ ਤੋਂ ਜਲੰਧਰ ਜਾ ਰਹੀ ਸੀ। ਦੇਖੋ ਸਰ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨਾਂ ਦੇ ਕੋਈ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕਾਰਵਾਈ ਨਾ ਕਰਨ ਕਰਕੇ ਅਸੀਂ ਬੱਸ ਸਟੈਂਡ ਬੰਦ ਕੀਤਾ ਜੀ।
ਇਹਨੇ ਕਿਹਾ, ਭੈਣ ਜੀ, ਆਪਾਂ ਅੰਮ੍ਰਿਤਸਰ ਦੀ ਸਵਾਰੀ ਨਹੀਂ ਭਾਲਦੇ ਕਿਉਂਕਿ ਲੋਕਲ ਆ। ਤੇ ਉਹ ਗਾੜੀਆਂ ਬੀਬੀ ਸਾਡੀ ਇਹਨਾਂ ਨੇ ਮਿਸਬਿਹੇਵ ਕਰਨ ਡਿਆ ਵੀ ਮੈਂ ਤੇਰੀ ਪੱਗ ਲੁਹਾ ਦੂੰਗੀ, ਮੈਂ ਤੇਰੇ ਛਿੱਤਰ ਮਾਰੂੰਗੀ, ਉਹ ਕਰੂੰਗੀ। ਤੇ ਲਾਗੋਂ ਸਵਾਰੀਆਂ ਨੇ ਵੀ ਸਗੋਂ ਕਿਹਾ ਵੀ ਬੀਬੀ, ਤੂੰ ਗਲਤ ਆ, ਇਸ ਤਰ੍ਹਾਂ ਨਹੀਂ ਸਾਨੂੰ ਬੋਲਣਾ ਚਾਹੀਦਾ।
ਉਹਦੇ ਪਤਾ ਸਾਨੂੰ ਨਹੀਂ ਪਤਾ ਇਹਨਾਂ ਦੀ ਕੋਈ ਗਿਣੀ ਮਿੱਥੀ ਸਾਜ਼ਿਸ਼ ਆ ਕੀ ਆ। ਉਹਨਾਂ ਨੇ ਚੌਂਕ ਤੋਂ ਪਹਿਲਾਂ ਹੀ ਅੱਠ ਦਸ ਬੰਦੇ ਸੱਦ ਕੇ ਅੱਠ ਦਸ ਬੰਦੇ ਸੱਦ ਕੇ ਤੇ ਸਾਡੇ ਕੰਡਕਟਰ ਸਾਹਿਬ ਨੂੰ ਬਹੁਤ ਹੀ ਜ਼ਿਆਦਾ ਮਾਰਿਆ। ਜੇ ਉੱਤੇ ਸਵਾਰੀਆਂ ਤੇ ਆਮ ਪਬਲਿਕ ਇਹ ਮੁੰਡੇ ਨੂੰ ਨਾ ਛਡਾਵੇ, ਹੋ ਸਕਦਾ ਵੀ ਪਤਾ ਨਹੀਂ ਇਹਦਾ ਕਿੰਨਾ ਨੁਕਸਾਨ ਹੁੰਦਾ।
ਸਾਡੇ ਕਿਸੇ ਉਹਨੇ ਡਰਾਈਵਰ ਕੰਡਕਟਰ ਨੂੰ ਮਾਰਿਆ ਵਾ, ਤਾਂ ਉਹਦੀ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਉਹਦੇ ਤੇ ਕਾਰਵਾਈ ਕਰੇ, ਜਿਹੜਾ ਉਹ ਤੇ ਪਰਚਾ ਬਣਦਾ ਉਹ ਧਾਰਾ ਲਾਵੇ।